ਅਸੀਂ ਜੀ ਇਹ ਚੀਫ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਮਾਣਯੋਗ SSP Vigilance Bureau Patiala Range Patiala ji ਦੇ ਹੁਕਮ ਅਨੁਸਾਰ, DSP Sahib ji ਦੀ ਰਹਿਨੁਮਾਈ ਹੇਠ ਭ੍ਰਿਸ਼ਟਾਚਾਰ ਵਿਰੋਧੀ ਜਿਹੜਾ ਵੀਕ ਮਨਾ ਰਿਹਾ, ਉਹਦੇ ਸੰਬੰਧ 'ਚ ਸੈਮੀਨਾਰ ਕਰਾਇਆ ਸੀ। ਇਹਦੇ ਵਿੱਚ ਮੈਂ ਤੁਹਾਨੂੰ ਸਪਸ਼ਟ ਜਿਹੀ ਗੱਲ ਕਰਨੀ ਚਾਹਾਂਗਾ, ਲੋਕਲ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈ, SDM ਸਾਹਿਬ, DSP ਸਾਹਿਬ, BDPO ਸਾਹਿਬ, SMO ਸਾਹਿਬ, ਉਸ ਤੋਂ ਇਲਾਵਾ ਥਾਣੇ ਦੇ SHO ਸਾਹਿਬ, ਸਾਰਿਆਂ ਨੂੰ ਅਸੀਂ ਇਨਵਾਈਟ ਕਰਿਆ ਸੀ। ਮੈਂ DC ਸਾਹਿਬ ਵੱਲੋਂ ਬਕਾਇਦਾ ਰਿਟਨ 'ਚ ਆਰਡਰ ਕਢਵਾਏ ਹੋਏ ਨੇ ਜੀ। ਉਹਨਾਂ ਨੂੰ ਅਸੀਂ ਕਰਪਸ਼ਨ ਦੇ ਅਗੇਂਸਟ ਸਹੁੰ ਵੀ ਚੁਕਾਉਣੀ ਸੀ। ਬਟ ਪ੍ਰੋਬਲਮ ਕੀ ਆ ਨਾ, ਕੁਛ ਮੈਨੂੰ ਲੱਗਿਆ ਵੀ ਤੁਹਾਡੇ ਮਹਿਲ ਕਲਾਂ ਦੇ ਲੋਕ ਬਹੁਤ ਜ਼ਿਆਦਾ ਭੋਲੇ ਭਾਲੇ ਨੇ। ਉਹਨਾਂ ਦੀ ਇਮੇਜ ਦੇ ਵਿੱਚ ਤੁਸੀਂ ਪ੍ਰਸ਼ਾਸਨ ਨੂੰ, ਜਾਂ ਤਾਂ ਮੈਂ ਕਹੂੰਗਾ ਕਿ ਪੰਜਾਬੀ ਦਾ ਵਰਡ ਵੀ ਸਿਰ ਚੜ੍ਹਾ ਲੈਣਾ ਹੈ ਜੀ। ਤੁਹਾਡੇ ਮੈਨੂੰ ਅੱਜ ਪਤਾ ਲੱਗਿਆ ਵੀ ਤੁਹਾਡੇ ਇੱਥੇ ਜਿਹੜੇ ਕਰਮਚਾਰੀ ਕੁਛ ਦਲਾਲ ਨੇ ਜਾਂ ਕੋਈ ਹੋਰ ਨੇ, 20-20 ਸਾਲ ਤੋਂ ਲਗਾਤਾਰ ਪੋਸਟਡ ਨੇ ਜੀ, ਉਹ ਕਰੋੜਾਂ ਰੁਪਈਆ ਕਮਾਈ ਬੈਠੇ ਨੇ। ਉਹਨਾਂ ਨੂੰ ਕਿਤੇ ਮਨ ਦੇ ਵਿੱਚ ਕੋਈ ਥੋੜ੍ਹਾ ਬਹੁਤਾ ਇਹ ਵੀ ਭੁਲੇਖਾ ਵੀ ਕੌਣ ਹੱਥ ਪਾ ਲੂ ਮਾਈ ਦਾ ਲਾਲ ਹੈ ਜੀ। ਦੇਖੋ, ਸਰਕਾਰ ਨੇ ਸਾਨੂੰ ਇੱਥੇ ਨਿਯੁਕਤ ਕੀਤਾ ਹੈ। ਇੱਕ ਇੰਸਪੈਕਟਰ ਹੋਣ ਦੇ ਨਾਤੇ ਮੈਂ ਕੋਈ ਛੋਟਾ ਜਿਹਾ ਕਰਮਚਾਰੀ ਹਾਂ, ਕੋਈ ਵੱਡਾ ਮੈਂ ਸੀਨੀਅਰ ਆਫੀਸਰ ਨਹੀਂ। ਮੈਨੂੰ ਸਰਕਾਰ 1.5 ਲੱਖ ਰੁਪਈਆ ਪੇ ਕਰ ਰਹੀ ਹੈ ਜੀ। ਮੈਂ ਉਹਦੀ ਕੀਮਤ ਮੋੜਨੀ ਚਾਹੁੰਦਾ ਔਰ ਮੈਂ ਮੋੜਦਾ ਵੀ ਰਿਹਾ, ਮੋੜੂੰਗਾ ਵੀ। ਔਰ ਇਸ ਸੈਮੀਨਾਰ ਦੇ ਜ਼ਰੀਏ ਅਸੀਂ ਇਹ ਤੁਹਾਨੂੰ ਪ੍ਰੈਸ ਨੂੰ ਵੀ ਬੇਨਤੀ ਕਰਦੇ ਹਾਂ, ਆਮ ਲੋਕਾਂ ਨੂੰ ਵੀ ਕਰਦੇ ਹਾਂ, ਮੈਸੇਜ ਦਿੰਦੇ ਹਾਂ, ਜੋ ਵੀ ਤੁਹਾਡੇ ਕੋਈ ਵੀ ਵਿਭਾਗ ਦਾ ਆਫੀਸਰ ਕਰਮਚਾਰੀ 1 ਰੁਪਇਆ ਵੀ ਤੁਹਾਡੇ ਤੋਂ ਕਿਸੇ ਕੰਮ ਦੇ ਬਦਲੇ ਵੀ ਪ੍ਰਾਪਤ ਕਰਦਾ ਹੈ, ਜਾਂ ਉਹਨੇ ਪਹਿਲਾਂ ਭ੍ਰਿਸ਼ਟਾਚਾਰ ਕਰ ਕਰਕੇ ਅੰਬਾਰ ਲਾਏ ਹੋਏ ਨੇ, ਪ੍ਰਾਪਰਟੀ ਬਣਾਈ ਹੋਈ ਹੈ, ਬੰਦੇ ਦੇ ਲਿਵਿੰਗ ਸਟੈਂਡਰਡ ਤੋਂ ਉਹਦਾ ਪਤਾ ਲੱਗ ਜਾਂਦਾ ਵੀ ਇਹ ਕਿੰਨਾ ਕੁ ਰਿਚ ਹੈ। ਠੀਕ ਹੈ ਜੀ, ਅਸੀਂ ਉਹਨਾਂ ਨੂੰ ਜ਼ਰੂਰ ਪਕੜਾਂਗੇ। ਜਿਹਨੇ ਜਾਇਦਾਦ ਬਣਾਈ ਹੈ, ਉਹਦੇ ਖਿਲਾਫ ਇਨਕੁਆਇਰੀ ਦਰਜ ਕਰਾ ਕੇ ਕਾਰਵਾਈ ਕਰਾਂਗੇ, ਜੋ ਕਾਨੂੰਨ ਕਹਿੰਦਾ ਕਾਨੂੰਨ ਦੇ ਅਨੁਸਾਰ। ਰਹੀ ਗੱਲ ਤੁਹਾਡੇ ਤੋਂ ਜਿਹੜੇ ਭ੍ਰਿਸ਼ਟਾਚਾਰ ਡੇਲੀ ਪੱਧਰ ਤੇ ਕਰਦੇ ਨੇ, ਉਹਨਾਂ ਦੇ ਅਸੀਂ ਟਰੈਪ ਕਰਾਂਗੇ। ਸਬ ਡਿਵੀਜ਼ਨ ਮਹਿਲ ਕਲਾਂ 'ਚ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਸਾਡਾ ਵੀ ਮੈਨੂੰ ਫੀਲ ਹੋਇਆ ਵੀ ਧਿਆਨ ਘੱਟ ਰਿਹਾ। ਅੱਜ ਤੋਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਸੀਂ ਪੂਰਾ ਫੁੱਲ ਧਿਆਨ ਇਹਨਾਂ ਤੇ ਦੇਵਾਂਗੇ। ਸਾਨੂੰ ਪਤਾ ਲੱਗ ਗਿਆ ਵੀ ਇੱਥੇ ਕੀ ਹੋ ਰਿਹਾ। ਅੱਛਾ, ਬਾਕੀ ਮੈਂ ਧੰਨਵਾਦੀ ਹਾਂ, ਤੁਹਾਡੇ ਦੋਨੇ ਸਰਪੰਚ ਸਾਹਿਬ ਖੜ੍ਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ। ਇਹਨਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ, ਤੁਹਾਨੂੰ ਲਿਆਂਦਾ ਇੱਥੇ। ਪ੍ਰੈਸ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਔਰ ਅੱਗੇ ਨੂੰ ਤੁਹਾਨੂੰ ਅਪੀਲ ਵੀ ਕਰਦਾ ਵੀ ਦੋਨੇ ਸਰਪੰਚ ਸਾਹਿਬ ਪਲੱਸ ਜਿੰਨੀ ਵੀ ਪ੍ਰੈਸ ਹਾਜ਼ਰ ਹੈ, ਸਾਡਾ ਸਹਿਯੋਗ ਕਰੋ, ਸਾਨੂੰ ਇਨਫੋਰਮੇਸ਼ਨ ਦਿਓ। ਜੇ ਕੋਈ ਤੁਹਾਨੂੰ ਦੁਖੀ ਆਤਮਾ ਦੀਂਹਦੀ ਹੈ ਵੀ ਕੋਈ ਉਹਨੇ ਕੰਮ ਕਾਰ ਕਰਾਉਣਾ ਹੈ ਸਰਕਾਰੀ ਦਰਬਾਰੇ, ਉਹਨੂੰ ਸਾਡੇ ਤੱਕ ਪਹੁੰਚਦਾ ਕਰੋ। ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ। ਬਸ ਮੈਨੂੰ ਇਹ ਸੂਚਨਾ ਮਿਲ ਚੁੱਕੀ ਹੈ ਜੀ ਵੀ ਹੈਗਾ ਭ੍ਰਿਸ਼ਟਾਚਾਰ ਚੱਲ ਰਿਹਾ। ਮੈਂ ਨੀਅਰ ਫਿਊਚਰ ਆਪਣੇ ਜਿਹੜੇ ਮੇਰੇ ਕੰਟੈਕਟ 'ਚ ਨੇ ਬੰਦੇ, ਮੇਰੇ ਮਿੱਤਰ ਨੇ, ਜਿਹੜੇ ਮੈਂ ਸਮਝਦਾ ਵੀ ਪਾਕ ਦਾਮਨ ਨੇ, ਉਹਨਾਂ ਨੂੰ ਵੀ ਉਹਨਾਂ ਦੀ ਡਿਊਟੀ ਲਾਊਂਗਾ ਜ਼ਰੂਰ, ਆਪਣੇ ਕਰਮਚਾਰੀਆਂ ਦੀ ਵੀ ਡਿਊਟੀ ਲਾਊਂਗਾ ਵੀ ਅਸੀਂ ਬਹੁਤ ਜਲਦੀ ਤੁਹਾਨੂੰ ਤਹਿਸੀਲ ਦੇ ਵਿੱਚ ਰਿਜ਼ਲਟ ਦੇਵਾਂਗੇ।
ਪੱਕੇ ਤੌਰ ਡੇਰਾ ਲਾ ਰਹੇ ਹਾਂ ਅਸੀਂ।
ਹਾਂਜੀ, ਬਿਲਕੁਲ ਲਾਵਾਂਗੇ, ਬਿਲਕੁਲ ਲਾਵਾਂਗੇ। ਮੈਂ ਦੋ ਕਰਮਚਾਰੀ ਆਪਦੇ ਅਪਾਇੰਟ ਕਰੂੰਗਾ ਇੱਥੇ, ਤੇ ਜਿਹੜੇ ਨਿੱਤ ਦਿਨ ਪੱਧਰ ਤੇ ਮੈਨੂੰ ਰਿਪੋਰਟ ਦੇਣਗੇ ਵੀ ਅੱਜ ਇੱਥੇ ਕਿਹਨੇ ਕੀ ਕਿੰਨਾ ਕੁਛ ਕਰਿਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਜੋ ਸਰਕਾਰ ਨੇ, ਸਟੇਟ ਗੌਰਮੈਂਟ ਨੇ ਸਾਨੂੰ ਪਾਵਰਾਂ ਦਿੱਤੀਆਂ ਹੋਈਆਂ ਨੇ, ਹੁਕਮ ਕੀਤੇ ਹੋਏ ਨੇ, ਸਾਡੇ ਸੀਨੀਅਰਸ ਨੇ, ਸਾਡੇ ਚੀਫ ਸਾਹਿਬ ਨੇ, ਸਾਡੇ ਐਸਐਸਪੀ ਸਾਹਿਬ ਨੇ, ਸਾਡੇ ਡੀਐਸਪੀ ਸਾਹਿਬ ਨੇ, ਅਸੀਂ 101% ਓਵਰ ਪਾਲਣਾ ਕਰਕੇ ਤੁਹਾਨੂੰ ਜ਼ਰੂਰ ਉਹਦੀ ਕਾਰਗੁਜ਼ਾਰੀ ਦਿਖਾਵਾਂਗੇ। ਮੈਂ ਲਾਸਟ ਈਅਰ ਵੀ ਇੱਥੇ ਥਾਣੇ ਦੇ ਵਿੱਚ ਟਰੈਪ ਕਰਕੇ ਗਿਆ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਆਮ ਪਬਲਿਕ ਦੇ ਜਾਂ ਕੁਛ ਕੁ ਜਿਹੜੇ ਥੋੜ੍ਹੇ ਜਿਹੇ ਲੋਕ ਅਨਅਵੇਅਰ ਨੇ, ਉਹਨਾਂ ਨੂੰ ਇਹ ਹੁੰਦਾ ਵੀ ਇਹ ਵੀ ਤਾਂ ਪੁਲਿਸ ਹੀ ਆ ਯਾਰ। ਪਰ ਨਹੀਂ, ਜਦੋਂ ਅਸੀਂ ਪੁਲਿਸ ਹੈਗੀ ਸੀ, ਪੁਲਿਸ ਹਾਂ ਸੀ, ਉਦੋਂ ਅਸੀਂ ਉਹ ਕੰਮ ਕਰਿਆ ਇਮਾਨਦਾਰੀ ਨਾਲ। ਅੱਜ ਸਾਨੂੰ ਸਰਕਾਰ ਨੇ ਵਿਜੀਲੈਂਸ 'ਚ ਪੋਸਟਿੰਗ ਦਿੱਤੀ ਹੈ, ਠੀਕ ਹੈ ਜੀ। ਅੱਜ ਅਸੀਂ ਸਾਡਾ ਫਰਜ਼ ਬਣਦਾ ਵੀ ਉਸ ਤੋਂ ਉੱਪਰ ਹੋ ਕੇ ਸੋਚਣਾ। ਮੈਂ ਲਾਸਟ ਈਅਰ ਅਪਰੋਕਸੀਮੇਟਲੀ, ਜੇ ਸਾਲ ਹੋਇਆ ਨਹੀਂ, ਤੁਹਾਡੇ ਮਹਿਲ ਕਲਾਂ ਥਾਣੇ ਦੇ ਵਿੱਚੋਂ ਇੱਕ ਏਐਸਆਈ, ਇੱਕ ਸੀਨੀਅਰ ਕਾਂਸਟੇਬਲ ਨੂੰ 50,000 ਰੁਪਏ ਰੈੱਡ ਹੈਂਡਡ ਫੜਦਿਆਂ ਨੂੰ ਅਰੈਸਟ ਕਰਕੇ ਲਗਿਆ। ਉਸ ਤੋਂ ਇਲਾਵਾ ਮੈਂ ਤੁਹਾਡੇ ਇਲਾਕੇ ਦੀ ਇੱਕ ਉਦਾਹਰਨ ਦੇਣੀ ਚਾਹਾਂਗਾ। ਇੱਕ ਲੜਕੀ ਠੁੱਲੀਵਾਲ ਦੀ, ਉਹਦੀ ਜ਼ਮੀਨ ਕਾਨੂੰਗੋ ਨੇ ਹੇਰਾਫੇਰੀ ਪਟਵਾਰੀ ਦੇ ਨਾਲ ਕਰਕੇ, ਦੋਨਾਂ ਨੇ ਮਿਲੀ ਭੁਗਤ ਕਰਕੇ, ਉਹ ਆਪਣੇ ਨਾਂ ਕਾਨੂੰਗੋ ਨੇ ਆਪਦੀ ਭੈਣ ਦੇ ਨਾਂ ਤੇ ਰਜਿਸਟਰੀ ਕਰਾਤੀ ਜੀ। ਲੜਕੀ ਠੁੱਲੀਵਾਲ ਦੀ ਹੈ, ਗੁਰਚਰਨ ਸਿੰਘ ਕਾਨੂੰਗੋ ਠੁੱਲੀਵਾਲ ਦਾ ਹੈ, ਪਟਵਾਰੀ ਮੰਦਰ ਸਿੰਘ ਠੀਕਰੀਵਾਲ ਦਾ। ਉਹਨਾਂ ਨੇ, ਉਹ ਲੜਕੀ ਨੇ ਜ਼ਿਲ੍ਹਾ ਪ੍ਰਸ਼ਾਸਨ ਡੀਸੀ ਸਾਹਿਬ ਕੋਲ ਇੱਧਰ ਅਪੀਲ ਪਾਈ, ਸ਼ਿਕਾਇਤਾਂ ਕਰੀਆਂ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਵਿਚਾਰਾ, ਉਹਨਾਂ ਦੀ ਫਾਈਲ ਹੁੰਦੀਆਂ ਰਹੀਆਂ। ਉਹ ਲੜਕੀ ਇਹਨੇ ਬਿਟਵੀਨ ਮੇਰੇ ਕੋਲੇ ਆ ਗਈ। ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਯਾਰ ਤੂੰ ਬੇਟਾ ਵਿਜੀਲੈਂਸ ਕੋਲੇ ਜਾ। ਉਹ ਮੇਰੇ ਕੋਲੇ ਆ ਗਈ। ਮੈਂ ਪੂਰੀ ਉਹਨਾਂ ਦੀ ਇਨਕੁਆਇਰੀ ਕਰਕੇ, ਦੋਨੇ ਜਦੋਂ ਦੋਸ਼ੀ ਨਿਕਲ ਆਏ, ਉਹਨਾਂ ਦੇ ਖਿਲਾਫ ਕੇਸ ਰਜਿਸਟਰਡ ਕਰਕੇ 7 ਮਹੀਨੇ ਹੋ ਗਏ ਅੰਦਰ ਦਿੱਤਿਆਂ ਨੂੰ। ਹਾਈ ਕੋਰਟ ਨੇ ਵੀ ਉਹਨਾਂ ਦੀਆਂ ਬੇਲਾਂ ਡਿਸਮਿਸ ਕਰਤੀਆਂ। ਇਹੋ ਜਿਹੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਤੇ ਅਸੀਂ ਜਾਣੀ ਬਖਸ਼ਦੇ ਨਹੀਂ ਕਿਸੇ ਨੂੰ। ਉਹ ਪਟਵਾਰੀ ਦੇ ਕੰਨ ਨੂੰ ਅੱਜ 7 ਮਹੀਨੇ ਹੋ ਗਏ ਸਾਡੇ ਅੰਦਰ ਤੇ ਬਰਨਾਲਾ ਜੇਲ੍ਹ 'ਚ ਬੰਦ ਹੈ। ਮੈਂ ਤੁਹਾਨੂੰ ਬਾਈ ਨੇਮ ਦੱਸਦਾ, ਬਾਈ ਨੇਮ ਇਸ ਦਾ ਰੈਫਰੈਂਸ ਦਿੱਤਾ। ਅਜਿਹੇ ਜੇ ਤੁਸੀਂ ਕਿਸੇ ਤੁਹਾਡਾ ਕੋਈ ਪਲਾਟ ਹੈ, ਜ਼ਮੀਨ ਜਾਇਦਾਦ ਹੈ, ਕੋਈ ਥਰਡ ਪਾਰਟੀ ਤੁਹਾਡੇ ਬੱਚਿਆਂ ਦਾ ਹੈ, ਦੇਖੋ ਉਹਨਾਂ ਨੇ ਮਿਹਨਤ ਕਰਕੇ ਤੁਸੀਂ ਬਣਾਇਆ ਹੈ, ਦਸਾਂ ਨਹੁੰ ਦੀ ਕਿਰਤ ਕਰੀ ਆ ਤੁਸੀਂ, ਉਹ ਕੋਈ ਉੱਥੇ ਕੋਈ ਠੱਗ ਬੈਠਾ, ਕੋਈ ਚਾਹੇ ਕੋਈ ਵੀ ਅਧਿਕਾਰੀ ਹੈ ਜਾਂ ਕੋਈ ਕਰਮਚਾਰੀ ਹੈ, ਉਹ ਬੇਈਮਾਨੀ ਨਾਲ ਠੱਗ ਲਏ ਤੁਹਾਡੇ ਤੋਂ, ਆਪਦੇ ਨਾਂ ਤੇ ਕਰਾ ਲਏ, ਤੁਹਾਨੂੰ ਕਿੰਨਾ ਦੁੱਖ ਲੱਗੂਗਾ, ਠੀਕ ਹੈ ਨਾ ਜੀ? ਬਟ ਸਾਡੀ ਇੱਕ ਬੇਨਤੀ ਹੈ, ਸਾਡੇ ਕੋਲੇ ਆਓ, ਸਾਡਾ ਸਹਿਯੋਗ ਦਿਓ। ਵਿਜੀਲੈਂਸ ਕੋਈ ਹਊਆ ਨਹੀਂ ਹੈ ਵੀ ਤੁਸੀਂ ਡਰਦੇ ਮਾਰੇ ਜਾਂ ਵੀ ਵਿਜੀਲੈਂਸ ਪਤਾ ਨਹੀਂ ਕੀ ਚੀਜ਼ ਹੈ। ਨਹੀਂ, ਅਸੀਂ ਤੁਹਾਡੇ ਲਈ ਹਾਂ, ਅਸੀਂ ਤੁਹਾਡੇ ਸਿਰ ਤੋਂ ਤਨਖਾਹਾਂ ਲੈਂਦੇ ਹਾਂ। ਸਾਡੇ ਦਫ਼ਤਰ ਇੱਥੇ ਤੁਹਾਡੇ ਕਰਕੇ ਨੇ। ਜੇ ਸਾਡੀ ਕੋਈ ਕਾਰਗੁਜ਼ਾਰੀ ਨਹੀਂ ਹੈ, ਸਾਡੇ ਦਫ਼ਤਰ ਸਮਝ ਲਓ ਨਹੀਂ ਹੈ ਤਾਂ ਬੰਦ ਨੇ। ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ। ਬਾਕੀ ਮੈਂ ਇੱਕ ਹੋਰ ਵੀ ਯੋਜਨਾ ਬਣਾ ਰਿਹਾ। ਤੁਹਾਡੇ ਇਲਾਕੇ ਦਾ ਹਾਲ ਦੇਖ ਕੇ ਮੈਂ ਇਹ ਸੈਮੀਨਾਰ ਪਿੰਡ ਪੱਧਰ ਤੇ ਕਰਵਾਉਣ ਦੀ ਯੋਜਨਾ ਬਣਾ ਰਿਹਾ। ਅਗਰ ਮੈਂ ਕਾਮਯਾਬ ਹੋ ਗਿਆ ਤਾਂ ਤੁਸੀਂ ਨਤੀਜਾ ਦੇਖੋਗੇ। ਹਰ ਪਿੰਡ ਪਿੰਡ ਜਾ ਕੇ ਕਰਾਉਂਗਾ ਸੈਮੀਨਾਰ ਔਰ ਉਹਦੇ ਵਿੱਚ ਲੋਕਾਂ ਨੂੰ ਇਹੀ ਕਹੂੰਗਾ ਵੀ ਕਿਸੇ ਨੂੰ 1 ਰੁਪਈਆ ਦੇਣ ਦੀ ਲੋੜ ਨਹੀਂ। ਜਿੱਦੇ ਕੋਈ ਤੁਹਾਡੇ ਤੋਂ ਪੈਸਾ ਮੰਗਦਾ, ਸਾਡੇ ਕੋਲ 2 ਮਿੰਟ, 10 ਮਿੰਟ, ਅੱਧਾ ਘੰਟਾ, ਘੰਟਾ ਪਹਿਲਾਂ ਆ ਜਾਓ। ਔਰ ਇੱਕ ਇੰਪੋਰਟੈਂਟ ਕਾਰਨ ਤੁਹਾਨੂੰ ਗੱਲ ਤੁਹਾਨੂੰ ਹੋਰ ਦੱਸਦਾ, ਉਸ ਕੰਮ ਨੂੰ ਕਰਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਤੁਹਾਨੂੰ ਡਰਨ ਦੀ ਲੋੜ ਨਹੀਂ।
ਕਈ ਲੋਕ ਇਹ ਡਰ ਜਾਂਦੇ ਆ ਵੀ ਦੇਖੋ ਜੀ, ਸਾਡਾ ਕੰਮ ਨਹੀਂ ਹੋਣਾ। ਸਾਡੀ ਨਿੱਜੀ ਜ਼ਿੰਮੇਵਾਰੀ ਹੋਊ ਔਰ ਸਾਡੀ ਹਿਸਟਰੀ ਰਹੀ ਹੈ, ਅਸੀਂ ਜਿੰਨੇ ਕੰਮ ਸੀ, ਜਿੰਨੇ ਵੀ ਅੱਜ ਤੱਕ ਮੈਂ ਟਰੈਪ ਕਰੇ ਨੇ ਜਾਂ ਫੜੇ ਨੇ 32, 35, 40 2 ਸਾਲ ਦੇ ਵਿੱਚ, ਤੁਸੀਂ ਟੋਟਲੀ ਨੂੰ ਮਿਲ ਸਕਦੇ ਹੋ ਉਹਨਾਂ ਲੋਕਾਂ ਨੂੰ ਜਾ ਕੇ ਵੀ ਤੁਹਾਡੇ ਨਾਲ ਤੁਹਾਨੂੰ ਕੀ ਇਨਸਾਫ ਮਿਲੇ, ਤੁਹਾਡੇ ਕੰਮ ਹੋਏ ਨੇ, ਅਸੀਂ ਕਰਵਾਏ ਨੇ। ਧੰਨਵਾਦ ਜੀ ਤੁਹਾਡਾ, ਬੜੀ ਮਿਹਰਬਾਨੀ, ਬਹੁਤ ਬਹੁਤ। ਹਾਂਜੀ ਹਾਂ, ਇਹ ਤੁਹਾਡਾ ਸਵਾਲ ਬਿਲਕੁਲ ਇੰਪੋਰਟੈਂਟ ਆ। ਮੈਂ ਤਾਂ ਪਹਿਲਾਂ ਮਾਣਯੋਗ ਸੁਪਰੀਮ ਕੋਰਟ ਦੇ ਕੱਲ੍ਹ ਦੀ ਜੱਜਮੈਂਟ ਦਾ ਤੁਹਾਨੂੰ ਹਵਾਲਾ ਦਊਂਗਾ, ਮੈਂ ਤੁਹਾਨੂੰ ਸ਼ੇਅਰ ਵੀ ਕਰ ਦੂੰਗਾ। ਮਾਣਯੋਗ ਸੁਪਰੀਮ ਕੋਰਟ ਨੇ ਇਹ ਕਿਹਾ ਉਹ ਜੱਜਮੈਂਟ ਦੇ ਵਿੱਚ, ਬਕਾਇਦਾ ਆਰਡਰ ਵੀ ਕੀਤਾ ਵੀ ਤੁਹਾਨੂੰ ਜਦੋਂ ਤੁਸੀਂ ਕੋਈ ਕੇਸ ਰਜਿਸਟਰਡ ਕਰਾਉਂਦੇ ਹੋ, ਤੁਹਾਡੀ ਬੇਸ਼ੱਕ ਗਵਾਹੀ ਹੈ, ਬੇਸ਼ੱਕ ਉਹਦੇ ਵਿੱਚ ਤੁਸੀਂ ਮਦਈ ਹੋ, ਉਸ ਚੋਰ ਨੂੰ ਜਿਹਨੂੰ ਤੁਸੀਂ ਪਕੜਾਇਆ ਹੈ, ਉਹ ਤੁਹਾਨੂੰ ਕੋਈ ਥ੍ਰੈਟ ਕਰਦਾ ਜਾਂ ਤੁਹਾਨੂੰ ਕਿਤੇ ਟੱਚ ਕਰਦਾ ਜਾਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਨੂੰ ਟੱਚ ਕਰਦਾ, ਅਸੀਂ ਬਿਨਾਂ ਦੱਸੇ ਕੇਸ ਰਜਿਸਟਰਡ ਉਹਦੇ ਖਿਲਾਫ ਅਗੇਂਸਟ ਹੋਰ ਕਰ ਸਕਦੇ ਹਾਂ। ਠੀਕ ਹੈ ਜੀ। ਇਸ ਤੋਂ ਇਲਾਵਾ ਸਾਡਾ ਰਿਕਾਰਡ ਰਿਹਾ, don't worry, ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ, ਚਾਹੇ ਕੋਈ ਕਿੱਡਾ ਵੱਡਾ ਮਰਜ਼ੀ ਧਨਾਢ ਹੋਵੇ, ਫੜ ਕੇ ਅੰਦਰ ਦੇਵਾਂਗੇ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।